ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਟੂਰਨਾਮੈਂਟ ਸ੍ਰੀ ਅਨੰਦਪੁਰ ਸਾਹਿਬ ਹਾਕੀ ਕਲੱਬ ਵੱਲੋਂ ਕਰਵਾਇਆ ਜਾਂਦਾ ਹੈ ਤੇ ਇਸ ਕਲੱਬ ਵੱਲੋਂ ਜਿਹੜਾ ਕਰਵਾਇਆ ਜਾ ਰਿਹਾ ਟੂਰਨਾਮੈਂਟ ਹੈ, ਉਸ ਦੇ ਵਿੱਚ ਲਗਭਗ 24 ਟੀਮਾਂ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਜਿਹੜੇ ਹੈਗੇ ਭਾਗ ਲੈ ਰਹੀਆਂ ਹੈ ਤੇ ਇਹਨਾਂ ਟੀਮਾਂ ਦੀ ਨੌਕਆਊਟ ਸਟੇਜ ਦੇ ਉੱਤੇ ਮੈਚ ਹੋਣਗੇ। ਉਸ ਤੋਂ ਬਾਅਦ ਕੱਲ੍ਹ ਫਾਈਨਲ ਖੇਡੇ ਜਾਣਗੇ। ਫਾਈਨਲ ਤੋਂ ਬਾਅਦ ਟੀਮਾਂ ਨੂੰ ਸ਼ਾਨਦਾਰ ਟਰੋਫੀਆਂ ਦੇ ਨਾਲ ਨਗਦ ਇਨਾਮ ਦਿੱਤੇ ਜਾਣਗੇ। ਇਸ ਟੂਰਨਾਮੈਂਟ ਵਿੱਚ ਸਾਨੂੰ ਰਾਉਂਡ ਗਲਾਸ, ਰੋਟਰੀ ਕਲੱਬ ਤੇ ਹੋਰ ਸਾਡੇ ਜਿਹੜੇ ਸ਼ਹਿਰ ਦੇ ਨਾਮਵਰ ਸ਼ਖਸੀਅਤਾਂ ਸਾਨੂੰ ਹਮੇਸ਼ਾ ਸਹਿਯੋਗ ਕਰਦੀਆਂ ਹਨ। ਖਾਸ ਤੌਰ ਦੇ ਉੱਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਸਹਿਯੋਗ ਹਮੇਸ਼ਾ ਸਾਡੇ ਨਾਲ ਬਣਿਆ ਰਹਿੰਦਾ ਹੈ। ਜੀ ਡਾਕਟਰ ਸਾਹਿਬ, ਕੀ ਕਹੋਗੇ?
ਹਾਂਜੀ, ਜੋ ਅੱਜ ਦਾ ਜੇ ਟੂਰਨਾਮੈਂਟ ਅਨੰਦਪੁਰ ਸਾਹਿਬ ਚ ਮਿਹਰ ਬਾਬਾ ਚੈਰੀਟੇਬਲ ਟਰਸਟ ਬੱਸੀ ਪਠਾਣਾ ਤੋਂ ਸਾਡੇ ਰੋਟਰੀ ਚੰਡੀਗੜ੍ਹ ਦੇ ਐਕਸ ਪ੍ਰੈਜ਼ੀਡੈਂਟ ਹਸਨ ਮਹਿਦੀ ਜੀ ਜੋ ਲਗਾਇਆ ਗਿਆ, ਇੱਕ ਫਾਊਂਡੇਸ਼ਨ ਵੱਲੋਂ ਜੋ ਟੂਰਨਾਮੈਂਟ ਆਯੋਜਿਤ ਕੀਤਾ ਗਿਆ ਛੋਟੇ ਬੱਚਿਆਂ ਵਾਸਤੇ, ਇੱਕ ਬਹੁਤ ਐਨਕਰੇਜਿੰਗ ਸਟੈਪ ਹੈ, ਜਿੱਥੇ ਕਿ ਅੱਜ ਸਾਡੇ ਪੰਜਾਬ ਦੀ ਨੌਜਵਾਨੀ ਜਿਹੜੀ ਹੈ ਉਹ ਨਸ਼ਿਆਂ ਵਿੱਚ ਰੁੜ੍ਹਦੀ ਜਾ ਰਹੀ ਹੈ। ਉਹਨੂੰ ਰੋਕਣ ਵਾਸਤੇ ਅਸੀਂ ਜਦੋਂ ਬੱਚਿਆਂ ਨੂੰ ਪੰਜੀਰੀ ਛੋਟੇ ਲੈਵਲ ਤੋਂ, ਪ੍ਰਾਇਮਰੀ ਸਕੂਲ ਜਾਂ ਹਾਈ ਸਕੂਲ ਲੈਵਲ ਤੋਂ ਚੱਕਾਂਗੇ, ਤਾਂ ਉਹਨਾਂ ਨੂੰ ਇਸ ਪਾਸੇ ਤੋਰਾਂਗੇ ਤੇ ਬੱਚਿਆਂ ਦੀ ਜਿੱਥੇ ਫਿਟਨੈਸ ਹੋਊਗੀ, ਮਾਨਸਿਕ ਵੀ ਉੱਥੇ ਆਪਣੇ ਆਪ ਫਿਟਨੈਸ ਆ ਜਾਏਗੀ, ਫਿਜ਼ੀਕਲ ਫਿਟਨੈਸ ਆਏਗੀ, ਉਹ ਇੱਕ ਸਹਿਣਸ਼ੀਲਤਾ ਆਏਗੀ ਔਰ ਇਹੀ ਬੱਚੇ ਬੜੇ ਹੋ ਕੇ ਸਕਸੈਸਫੁਲ ਹੋ ਕੇ ਅੱਛੇ ਪਲੇਅਰ ਬਣ ਕੇ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਨਾਮ ਲੈਣਗੇ ਔਰ ਦੇਸ਼ ਤੇ ਸਮਾਜ ਵਾਸਤੇ, ਆਪਣੇ ਵਾਸਤੇ ਇੱਕ ਅੱਛਾ ਮੁਕਾਮ ਹਾਸਲ ਕਰਨਗੇ।
ਹਾਂਜੀ। ਅਨੰਦਪੁਰ ਸਾਹਿਬ ਹਾਕੀ ਕਲੱਬ ਵੱਲੋਂ ਇਹ ਜਿਹੜਾ ਟੂਰਨਾਮੈਂਟ ਕਰਾ ਰਹੇ, ਇਹ ਹਰ ਸਾਲ ਕਰਵਾਉਂਦੇ ਆ ਜੀ। ਇਹ ਬਹੁਤ ਵਧੀਆ ਉਪਰਾਲਾ ਹੈ ਇਹ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦਾ ਔਰ ਖੇਡਾਂ ਦੇ ਨਾਲ ਜੋੜਨ ਦਾ। ਅਸੀਂ ਰੋਟਰੀ ਕਲੱਬ ਅਨੰਦਪੁਰ ਸਾਹਿਬ ਵੱਲੋਂ ਇਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਹਰ ਸਪੋਰਟ ਇਹਨਾਂ ਦੀ ਕਰਾਂਗੇ। ਜੋ ਵੀ ਸਾਨੂੰ ਹੁਕਮ ਲਾਉਂਗੇ, ਆਪਾਂ ਇਹਨਾਂ ਦੇ ਨਾਲ ਖੜ੍ਹੇ ਹਾਂ ਜੀ। ਇਹ ਵਧੀਆ ਬੱਚੇ ਖੇਡੂਗੇ, ਵਧੀਆ ਬੱਚੇ ਨਿਕਲੂਗੇ, ਵਧੀਆ ਸਿਹਤ ਬਣੂਗੀ, ਵਧੀਆ ਪੜ੍ਹੂਗੇ ਲਿਖੂਗੇ। ਵਧੀਆ ਉਪਰਾਲਾ ਲੱਗਿਆ ਜੀ।
ਮੈਂ ਹਸਨ ਸਿੰਘ ਮੇਜੀ, ਰੋਟਰੀ ਕਲੱਬ ਚੰਡੀਗੜ੍ਹ ਦਾ ਪਾਸਟ ਪ੍ਰੈਜ਼ੀਡੈਂਟ ਹਾਂ। ਅੱਜ ਇੱਥੇ ਅਨੰਦਪੁਰ ਸਾਹਿਬ ਇੱਕ ਟੂਰਨਾਮੈਂਟ ਹੈਗਾ ਹਾਕੀ ਦਾ, ਲੜਕੀਆਂ ਦਾ ਔਰ ਲੜਕਿਆਂ ਦਾ। ਸਾਡੇ ਇੱਕ NGO ਮੈਂ ਰਨ ਕਰਦਾ ਬਸੀ ਪਠਾਣਾ, ਉਹਦਾ ਨਾਂ ਹੈਗਾ ਮਿਹਰ ਬਾਬਾ ਚੈਰੀਟੇਬਲ ਟਰਸਟ। ਉਹਨਾਂ ਚੋਂ ਉਪਰਾਲਿਆਂ ਚੋਂ ਇੱਕ ਉਪਰਾਲਾ ਹੈਗਾ ਹਾਕੀ ਨਰਸਰੀ, ਜਿਹਦੇ ਵਿੱਚ ਅਸੀਂ 100 ਬੱਚਿਆਂ ਨੂੰ, ਲੜਕੇ ਔਰ ਲੜਕੀਆਂ ਨੂੰ ਹਾਕੀ ਦੀ ਟ੍ਰੇਨਿੰਗ ਦਿੰਦੇ ਡੇਲੀ। ਤੇ ਉੱਥੋਂ ਇਹ ਪਨੀਰੀ ਤਿਆਰ ਹੋ ਕੇ ਫਿਰ ਉਹਨਾਂ ਨੂੰ ਅਸੀਂ ਅਲੱਗ-ਅਲੱਗ ਜਗ੍ਹਾ ਤੇ ਲਿਜਾ ਕੇ ਤੇ ਮੈਚਿਸ ਕਰਵਾਈਦੇ ਨੇ। ਤੇ ਅੱਜ ਸਦਕਾ ਇੱਥੇ ਦੀ ਜਿਹੜੇ ਹਾਕੀ ਅਕੈਡਮੀ ਹੈ, ਪਲੱਸ ਇੱਥੇ ਦੇ ਜਿਹੜੇ ਰੋਟਰੀ ਕਲੱਬ ਸ਼੍ਰੀ ਅਨੰਦਪੁਰ ਸਾਹਿਬ ਦੇ ਪ੍ਰਧਾਨ ਨੇ ਰਾਣਾ ਸਾਹਿਬ, ਡਾਕਟਰ ਸਾਹਿਬ, ਡਾਕਟਰ ਕੰਗ, ਇਹਨਾਂ ਨੂੰ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ ਕਿ ਆ ਜਿਹੜਾ ਹਾਕੀ ਦਾ ਇੱਥੇ ਟੂਰਨਾਮੈਂਟ ਚੱਲਿਆ, ਇਹਨਾਂ ਨੂੰ ਮੋਟੀਵੇਟ ਕਰੀਏ ਬੱਚਿਆਂ ਨੂੰ, ਪਲੱਸ ਇਹਨਾਂ ਨੂੰ ਹੋਰ ਕੀ ਅਸੀਂ ਬੱਚਿਆਂ ਨੂੰ ਹੈਲਪ ਕਰ ਸਕਦੇ ਆ, ਉਸ ਵਾਸਤੇ ਅਸੀਂ ਰੋਟਰੀ ਕਲੱਬ ਦੇ ਸਾਰੇ ਇੱਥੇ ਇਕੱਤਰ ਹੋਏ ਆ ਤੇ ਇਹ ਸਾਡਾ ਕੰਮ ਹੈ, one of the works that we do.